ਜਦੋਂ ਆਪਾਂ ਗਰੀਨ ਡਰੈਸੀਨਾ ਦੀ ਰੁਪਾਈ ਕਰ ਰਹੇ ਸੀ ਤਾਂ ਇਹ ਪਹਿਲੀ ਵਾਰੀ ਵੇਖਣ ਨੂੰ ਮਿਲਿਆ ਮੈਨੂੰ ਕਿ ਹੋਰ ਪੌਦਿਆਂ ਨਾਲੋਂ ਇਹਦੀਆਂ ਜੜ੍ਹਾਂ ਦਾ ਜਿਹੜਾ ਰੰਗ ਆ ਉਹ ਦੇਖੋ ਲਾਲ ਆ, ਕਿੰਨਾ ਸੋਹਣਾ ਰੰਗ ਆ ਜੜ੍ਹਾਂ ਦਾ ਵੀ। ਅਤੇ ਇਹ ਪੌਦੇ ਨੂੰ ਆਪਾਂ ਉੱਪਰੋਂ ਤੁਹਾਨੂੰ ਦਿਖਾਈ ਹੈ ਪਹਿਲਾਂ ਕਿ ਉੱਪਰੋਂ ਇਹ ਬਿਲਕੁਲ ਹੀ ਹਰੇ ਰੰਗ ਦਾ ਰਹਿੰਦਾ ਅਤੇ ਇਹ ਇੱਕ ਵੱਖਰਾ ਹੀ ਜਿਹੜਾ ਝਲਕ ਸਾਹਮਣੇ ਆਈ ਆ ਕਿ ਜੜ੍ਹਾਂ ਦਾ ਰੰਗ ਲਾਲ ਆ। ਜਿਹੜੀ ਰੰਗੂਨ ਕਰੀਪਰ ਵੇਲ ਆ ਅਤੇ ਇਹਦੀਆਂ ਜੜ੍ਹਾਂ ਕਹਿ ਲਓ ਵੀ ਇੱਦਾਂ ਨਾਲ ਨਾਲ ਗਈਆਂ ਹੋਣਗੀਆਂ ਅੱਗੇ, ਅਤੇ ਇਹਦਾ ਇੱਕ ਬੇਬੀ ਪਲਾਂਟ ਬਣਿਆ ਹੋਇਆ ਕਿ ਇਸ ਬੇਬੀ ਪਲਾਂਟ ਨੂੰ ਆਪਾਂ ਸੁਰੱਖਿਅਤ ਤਰੀਕੇ ਨਾਲ ਰੁਪਾਈ ਕਰਕੇ ਇਹਦਾ ਕਿਤੇ ਰੂਪਾਂਤਰਨ ਕਰਾਂਗੇ। ਪਹਿਲਾਂ ਇਹ ਆਪਾਂ ਨੇ ਸਦਾਬਹਾਰ ਫੁੱਲਾਂ ਵਾਲੇ ਜਿੰਨੇ ਵੀ ਪੌਦੇ ਸੀ ਇੱਥੇ ਸਿੰਗਲ ਸਿੰਗਲ ਇਕੱਲਾ ਇਕੱਲਾ ਲੱਗਿਆ ਹੋਇਆ ਸੀ, ਅਤੇ ਇਹਨਾਂ ਸਾਰਿਆਂ ਨੂੰ ਆਪਾਂ ਲਿਜਾਵਾਂਗੇ। ਇਸ ਤਰ੍ਹਾਂ ਇਹਨਾਂ ਦੀ ਯੂਨੀਅਨ ਬਣਾਈ ਆ। ਯੂਨੀਅਨ ਬਣਾ ਕੇ ਸਦਾਬਹਾਰ ਫੁੱਲਾਂ ਵਾਲੇ ਪੌਦੇ ਦਾ ਆਪਾਂ ਨੇ ਰੁਪਾਈ ਕਰਨ ਤੋਂ ਬਾਅਦ ਇਸ ਗਮਲੇ ਦੇ ਵਿੱਚ ਰੂਪਾਂਤਰਨ ਕਰ ਦਿੱਤਾ ਹੈਗਾ। ਅਤੇ ਇਹ ਡੱਬਾ ਡੇਢ ਡੇਢ ਡੱਬਾ ਇਹਨੂੰ ਪਾਣੀ ਦਾ ਪੈ ਗਿਆ, ਡੇਢ ਲੀਟਰ ਮਤਲਬ। ਅਤੇ ਇਹ ਤੋਂ ਬਾਅਦ ਅਤੇ ਪਹਿਲਾਂ ਦੀ ਝਲਕ, ਇਹ ਬਹੁਤ ਜ਼ਿਆਦਾ ਸੋਹਣਾ ਬਦਲਾਵ ਆਇਆ ਅਤੇ ਇੱਕ ਯੂਨੀਅਨ ਰੂਪ ਦੇ ਵਿੱਚ ਸਾਰੇ ਜਿੰਨੀਆਂ ਵੀ ਟਾਹਣੀਆਂ ਸਿੰਗਲ ਸਿੰਗਲ ਸੀ, ਯੂਨੀਅਨ ਰੂਪ ਦੇ ਵਿੱਚ ਆ ਕੇ ਬਹੁਤ ਹੀ ਖਿੱਚ ਦਾ ਕੇਂਦਰ ਬਣ ਚੁੱਕੀਆਂ, ਬਹੁਤ ਹੀ ਜ਼ਿਆਦਾ ਖੂਬਸੂਰਤ ਲੱਗ ਰਹੀਆਂ ਹੈਗੀਆਂ। ਇਹਨੂੰ ਹੁਣ ਆਪਾਂ ਛੋਟੇ ਗਮਲੇ ਨੂੰ ਵੱਡਿਆਂ ਦੇ ਵਿੱਚ ਵੀ ਰੱਖਾਂਗੇ ਤਾਂ ਇਹ ਉਹਨਾਂ ਦੇ ਹਾਣ ਦਾ ਲੱਗਣਾ।